malerkotla ਦੇ ਲਾਗਲੇ ਪਿੰਡ ਫਰੀਦਪੁਰ ਕਲਾਂ ਵਿਖੇ ਮੁੱਖ ਗੱਦੀ ਨਸ਼ੀਨ ਖਲੀਫਾ ਅਨੀਸ ਸ਼ਾਹ ਜੀ ਚਿਸਤੀ ਸਾਬਰੀ ਵੱਲੋਂ ਆਪਣੇ ਬਜ਼ੁਰਗ ਸੂਫੀ ਸਾਈਂ ਬਰਕਤ ਸ਼ਾਹ ਅਤੇ ਸੂਫੀ ਸਾਈਂ ਸਾਹਿਬਦੀਨ ਦੀ ਨਿੱਘੀ ਯਾਦ ਨੂੰ ਸਮਰਪਿਤ ਚੁਰੰਜਾਵਾਂ ਉਰਸ ਭੰਡਾਰਾ ਕੀਤਾ ਗਿਆ। ਇਸ ਮੌਕੇ ਤੇ malerkotla ਤੋਂ ਵਿਸ਼ੇਸ਼ ਤੌਰ ਤੇ ਮੌਜੂਦਾ ਕਾਉਂਸਲਰ ਕਾਮਰੇਡ ਇਸਮਾਇਲ ਮੁਹੰਮਦ ਇਸਮਾਇਲ ਖਾਂ ਅਤੇ ਐਨ ਆਰ ਆਈ ਪਰਵੇਜ਼ ਖਾਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਕਵਾਲਾਂ ਵੱਲੋਂ ਵਿਸ਼ੇਸ਼ ਕਲਾਮ ਵੀ ਪੇਸ਼ ਕੀਤੇ ਗਏ।
ਇਹ ਕਹਿੰਦੇ ਨੇ ਸਾਡੇ ਅਨੀਸ ਬਾਬਾ ਜੀ ਨੇ, ਜਿਹੜੇ ਸਾਡੇ ਵਧੀਆ ਦੋਸਤ ਨੇ, ਮਿੱਤਰ ਨੇ, ਇਹ ਕਹਿੰਦੇ ਨੇ ਹਰ ਸਾਲ ਕਹਿੰਦੇ ਨੇ ਆਪਣਾ ਇਹ ਉਰਸ ਚੁਰੰਜਾਵਾਂ ਉਰਸ ਸਾਲਾਨਾ ਉਰਸ ਹੈ, ਉਹਦੇ ਤੇ ਅਸੀਂ ਆਏ ਹਾਂ ਕਹਿੰਦੇ ਨੇ ਇਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਵੀ ਬਹੁਤ ਅੱਛਾ ਵਧੀਆ ਕੰਮ ਕਹਿੰਦੇ ਨੇ ਕਰ ਰਹੇ ਨੇ, ਹਰ ਸਾਲ ਕਰਦੇ ਨੇ।
ਹਾਂਜੀ, ਚੁਰੰਜਵਾਂ ਸਾਲਾਨਾ ਉਰਸ। ਅਨੀਸ ਹੈ ਜੀ, ਅਨੀਸ ਚਿਸ਼ਤੀ ਸਾਬਰੀ।
ਅਹ ਪਿੰਡ
ਪਿੰਡ ਫਰੀਦਪੁਰ ਕਲਾਂ ਜੀ।
ਅੱਜ ਇਹ ਕੀ ਪ੍ਰੋਗਰਾਮ ਰੱਖਿਆ ਗਿਆ ਹੈ?
ਅੱਜ ਇਹ ਸਾਲਾਨਾ ਉਰਸ ਹੈ, ਇਹ ਮਤਲਬ ਮਨਾਇਆ ਜਾਂਦਾ ਹਰ ਸਾਲ ਦੀ, ਇਸ ਸਾਲ ਵੀ ਮਨਾਇਆ ਜਾਣਗੇ ਤੇ ਚੁਰੰਜਵਾਂ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ ਜੀ ਮੀਆਂ ਬਰਕਤ ਸਾਹਿਬ ਦੀ ਯਾਦਗਿਰੀ ਦੇ ਵਿੱਚ। ਜੀ ਉਰੇ ਗੱਦੀ ਨਸ਼ੀਨ ਨੂੰ ਜਾਣੀ ਕਿ ਗਿਆਰਾਂ ਸਾਲ ਹੋ ਗਏ ਤੇ ਉੱਨੀ ਸਾਲ ਹੋ ਗਏ ਮੈਨੂੰ ਖਿਲਾਫਤ ਮਿਲੀ ਨੂੰ। ਸਾਡੇ ਪੀਰੋ ਮੁਰਸ਼ਿਦ ਮੀਆਂ ਸਾਹਿਬ ਨੇ ਸਾਨੂੰ ਖਿਲਾਫਤ ਦਿੱਤੀ।
ਅਹ ਇਹ ਜਿਹੜੀਆਂ ਬਣੀਆਂ ਹੋਈਆਂ ਨੇ ਮਜ਼ਾਰ ਬਣੀਆਂ ਹੋਈਆਂ ਨੇ, ਇਹ ਕਿਹਨਾਂ ਕਿਹਨਾਂ ਦੀਆਂ ਨੇ ਦੱਸੋ?
ਗੱਦੀ। ਇਹ ਜੀ ਆਹ ਜਿਹੜੀ ਮਜ਼ਾਰ ਹੈ ਮੀਆਂ ਬਰਕਤ ਸਾਹਿਬ ਦੀ ਹੈ ਜੀ, ਆਹ ਜਿਹੜੀ ਮਜ਼ਾਰ ਹੈ ਮੀਆਂ ਸਾਹਿਬਦੀਨ ਦੀ ਹੈ ਜੀ। ਲੰਗਰ ਲੱਗਦਾ ਚੌਲਾਂ ਦਾ, ਵੈਸ਼ਨੂੰ ਖਾਣੇ ਦਾ ਵੀ ਲੱਗਦਾ ਤੇ ਆਲੇ ਦੁਆਲੇ ਪਿੰਡ ਵੀ ਆਉਂਦੇ ਆ ਮੁਬਾਰਕਪੁਰ।
ਇਹ ਜਿਹੜਾ ਹੋਰ ਅਹ, ਮਤਲਬ ਕਵਾਲ ਵਗੈਰਾ ਹੋਰ ਕੌਣ?
ਕਵਾਲ ਆਪਣਾ ਪ੍ਰੋਗਰਾਮ ਪੇਸ਼ ਕਰਦੇ ਨੇ, ਕਵਾਲੀਆਂ ਪੇਸ਼ ਕਰਦੇ ਨੇ।
ਅੱਲਾਹ ਰਹਿਮ ਕਰ ਦੇ, ਕਰਮ ਕਰ ਦੇ। ਯਾ ਅੱਲਾਹ, ਜੋ ਮੰਗਿਆ ਉਹ ਵੀ ਅਤਾ ਫਰਮਾ ਦੇ। ਯਾ ਅੱਲਾਹ, ਜੋ ਮੰਗਣ ਤੋਂ ਰਹਿੰਦਾ ਹੈ ਉਹ ਵੀ ਅਤਾ ਫਰਮਾ। ਯਾ ਅੱਲਾਹ, ਵਸੱਲੱਲਾਹੁ ਤਾਲਾ ਅਲਾ ਖੈਰ ਖਲਕਿਹੀ ਵ ਨੂਰ ਅਰਸ਼ਿਹੀ ਨਬੀਨਾ ਵ ਸ਼ਫੀਨਾ ਮੁਹੰਮਦ ਵ ਆਲਿਹੀ ਵ ਸਹਬਿਹੀ ਅਜਮਈਨ।
कमली वाले की महफिल सजी है।
मेरे कमली वाले की महफिल सजी है, वो आ गए हैं, उनके कद की तारीफ हो रही है। कैसे? कद्दे राना की अदा जामाए ज़ेबा की, राना की अदा जामाए ज़ेबा की, कद्दे राना की अदा जामाए ज़ेबा की, राना की अदा जामाए ज़ेबा की। मेरे हजूर पाक के कद की तारीफ। कद्दे राना की अदा जामा ज़ेबा की भवन, कद्दे राना की अदा जामा ज़ेबा की भवन, की अदा जामा ज़ेबा की सुरमगी आंख गजब, सुरमगी आंख गजब, सुरमगी आंख गजब, सुरमगी आंख गजब, नाज़ बड़ी को चितवन, सुरमगी आंख गजब, नाज़ बड़ी को चितवन। क्या अमामा है, क्या अमामा है, मामे की सजावट क्या नीचा दामन, क्या अमामा है, क्या मामे की सजावट, क्या अमामा है, क्या क्या अमामा है, क्या अमामे की सजावट नीचा दामन, क्या अमामे की सजावट है, क्या नीचा दामन, क्या अमामे की सजावट है, क्या नीचा दामन, क्या अमामे की सजावट है, क्या नीचा दामन।
क्या अमामे की सजावट है, क्या नीचा दामन, क्या अमामे की सजावट है, क्या अमामे की सजावट है, क्या नीचा दामन।